ਜੰਡਿਆਲਾ ਗੁਰੂ ਇੱਕ ਵਾਰ ਫਿਰ ਤੋਂ ਗੋਲੀਆਂ ਦੀ ਗੜਗੜਾਹਟ ਦੇ ਨਾਲ ਗੂੰਜ ਉੱਠਿਆ। ਦਰਅਸਲ ਹਵਾਈ ਫਾਇਰਿੰਗ ਕੀਤਾ ਗਿਆ ਤੇ ਦਾਤਰ ਮਾਰ ਕੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਦੋ ਮੋਬਾਈਲ ਫੋਨ ਤੇ ਦਸ ਹਜ਼ਾਰ ਰੁਪਏ ਦੀ ਲੁੱਟ ਹੋਈ ਹੈ। ਦਰਅਸਲ ਰਾਤ ਨੂੰ ਕਰੀਬ ਨੌਂ ਵਜੇ ਸੋਨੂ ਮਹਿੰਦੀਵਾਲਾ ਤੇ ਉਸ ਦਾ ਸਾਥੀ ਹਨੂਮਾਨ ਚਾਲੀਸਾ ਦਾ ਪਾਠ ਕਰ ਰਿਹਾ ਸੀ ਤਾਂ ਉਸ ਨੂੰ ਫੋਨ ਆਇਆ ਕਿ ਉਹਨਾਂ ਦੇ ਕੁਝ ਦੋਸਤਾਂ ਨੂੰ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਜਦੋਂ ਜਦੋਂ ਉਹ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਤਾਂ ਇਸ ਦੌਰਾਨ ਪੁਲਿਸ ਨੂੰ ਫੋਨ ਕੀਤਾ ਗਿਆ ਤੇ ਖੁਦ ਹੀ ਗੱਡੀ ਵਿੱਚ ਪਾ ਕੇ ਇੱਕ ਨਿੱਜੀ ਹਸਪਤਾਲ 'ਚ ਜ਼ਖਮੀਆਂ ਨੂੰ ਭਰਤੀ ਕਰਵਾਇਆ ਗਿਆ। ਇਸ ਮੌਕੇ ਜਿਨ੍ਹਾਂ ਲੋਕਾਂ ਤੇ ਹਮਲਾ ਹੋਇਆ, ਉਹਨਾਂ ਦਾ ਕਹਿਣਾ ਹੈ ਕਿ ਉਹ ਮਹਿੰਦੀ ਲਗਾ ਕੇ ਵਾਪਸ ਆ ਰਹੇ ਸਨ। ਪਿੱਛੋਂ ਇੱਕ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਨਹੀਂ ਰੁਕੇ ਤਾਂ ਅੱਗੇ ਆ ਕੇ ਦਾਤਰ ਮਾਰ ਕੇ ਐਕਟਿਵਾ ਦੀ ਲਾਈਟ ਤੋੜ ਦਿੱਤੀ ਤੇ ਦੋਨੋਂ ਨੌਜਵਾਨ ਡਿੱਗ ਪਏ ਤੇ ਫਿਰ ਉਹਨਾਂ ਨੇ ਹਵਾਈ ਫਾਇਰ ਕਰ ਦਿੱਤਾ।
इकबाल सिंह नाम।
ਨੇਕਪਾਲ ਜੀ, ਕੀ ਹੋਇਆ ਤੁਹਾਡੇ ਨਾਲ ਜੀ?
मैं बंडाला से आ रहा था, मेरे पीछे बंदे खड़े थे।
ਹਾਂਜੀ, ਫਿਰ?
जानिया के पास में।
ਹਾਂਜੀ।
उन्होंने मेरी एक्टिवा में लात मारी, लात मार फिर भी एक्टिवा मैंने नहीं रोकी अपनी। फिर दोबारा फिर उन्होंने मेरी एक्टिवा में दांतर मारा।
ਫਿਰ?
फिर मैं नीचे डिग गया। फिर उन्होंने मुझे नीचे उतार के फिर कूटा। सारे पैसे मेरे दस हज़ार रुपये थे, मोबाइल था, सब ले गए।
आपके साथ कौन कौन था?
बस मेरा भतीजा था एक ही।
उसके पास भी मोबाइल था?
आकाश। उसके पास भी मोबाइल था।
दोनों मोबाइल छीने गए?
हाँ जी, दोनों मोबाइल।
ਕੋਈ ਫਾਇਰ ਵੀ ਕੀਤਾ ਸੀ ਉਹਨਾਂ ਨੇ?
हाँ, जैसे कि उन्होंने मारा है दांतर, उसमें एक्टिवा में फटाक दी ना।
कितने आदमी थे?
तीन बंदे थे।
ठीक, कहाँ जा रहे थे आप?
मैं मेहंदी लगा कर आ रहा था।
आ रहे जंडियाला आ रहे थे?
हाँ जी, हाँ जी।
तो कहाँ पर आपको मिले थे वो?
वो मेरे को जानिया से पीछे मिले थे, जब हम बंडाला से निकले हमारे पीछे थे वो।
कितने आदमी थे?
तीन बंदे थे।
तो उसके चेहरे उनके दिखे?
उनके चेहरे सबके बंधे हुए थे।
जी। कितना कितनी चोट, कहाँ कहाँ चोट लगाई आपने?
मेरे मेरे एक पैर से है जिसमें पैर में मारा दांत उल्टा था बस।
पुलिस को सूचित कर दिया?
हाँ जी।
ਨੰਗਲ ਰੋਡ ਤੇ ਕਾਂਡ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਨਾ ਦੋ ਲੜਕੇ ਜੀ, ਅ, ਅਭਿਸ਼ੇਕ ਤੇ ਆਕਾਸ਼, ਇਹ ਦੋਨੋਂ ਬੰਡਾਲੇ ਤੋਂ ਆ ਰਹੇ ਸੀਗੇ। ਕਰੀਬ ਨੌਂ ਵਜੇ ਦੇ ਕਰੀਬ ਅ, ਇਹਨਾਂ ਨੂੰ ਪਿੱਛੋਂ ਦੋ ਮੋਟਰਸਾਈਕਲ ਤੇ ਆ ਰਹੇ, ਤਿੰਨ ਤਿੰਨ ਮੋਟਰਸਾਈਕਲ ਸਵਾਰ ਸੀਗੇ, ਮੂੰਹ ਬੰਨੇ ਸੀ ਉਹਨਾਂ ਨੇ। ਇਹਨਾਂ ਨੂੰ ਲੱਤ ਮਾਰ ਕੇ ਪਹਿਲਾਂ ਸੁੱਟਿਆ, ਇਹਨਾਂ ਕੋਲ ਖੋਹ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਹ ਥੋੜ੍ਹਾ ਅੱਗੇ ਵੜੇ ਤੇ ਥੋ- ਇਹਨਾਂ ਦੀ ਕੁੱਟਮਾਰ ਕਰਕੇ ਤੇ ਦਸ ਕੁ ਹਜ਼ਾਰ ਰੁਪਈਆ ਨੇ ਦੱਸਣ ਮੁਤਾਬਕ ਦਸ ਹਜ਼ਾਰ ਰੁਪਈਆ ਤੇ ਮੋਬਾਈਲ ਲੈ ਗਏ ਨੇ। ਤੇ ਮੌਕੇ ਤੇ ਸਾਡੀ ਸਰਚ ਚੱਲ ਰਹੀ ਹੈ ਤੇ ਬੜੀ ਜਲਦੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਸਰ, ਇਹ ਕਾਹਤੇ ਹੀ ਹੈਗੇ ਦੋਨੇ ਬੰਦੇ?
ਇਹ ਐਕਟਿਵਾ ਤੇ ਸੀ ਦੋਨੋਂ ਜਿਹੜੇ ਪੀੜਤ ਨੇ ਤੇ ਆਪਣਾ ਕੰਮ ਕਰਕੇ ਵਾਪਸ ਆ ਰਹੇ ਸੀ ਦੂਸਰੇ ਮੋਟਰਸਾਈਕਲ ਤੇ। ਬਹੁਤ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।
ਕੋਈ-
ਸਾਡੀਆਂ ਟੀਮਾਂ ਲੱਗੀਆਂ ਵਾ, ਅਸੀਂ ਆਪਣੀ ਜੋ ਟੈਕਨੀਕਲ ਹੁੰਦੀ ਸਾਡੀ ਇਨਵੈਸਟੀਗੇਸ਼ਨ ਉਹ ਸਾਡੀ ਜਾਰੀ ਹੈ।
ਕੋਈ ਫਾਇਰ ਵੀ ਹੋਇਆ ਸਰ?
ਹਾਂ, ਦੱਸਣ ਮੁਤਾਬਕ ਇੱਕ ਹੋਇਆ, ਬਾਕੀ ਅਸੀਂ ਤਫਤੀਸ਼ ਸਾਰਾ ਲਿਆਵਾਂਗੇ ਜੀ। ਕੋਈ ਦੋਸ਼ੀ
ਮੁੱਢਲੀ ਤਫਤੀਸ਼ ਚ ਕੀ ਪਤਾ ਲੱਗਿਆ?
ਫਿਲਹਾਲ ਐਡਮਿਟ ਇਹਨਾਂ ਨੂੰ ਇਲਾਜ ਲਈ ਦਾਖਲ ਕਰਾਇਆ ਜੀ ਜੈਨ ਹਸਪੀਟਲ, ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ।
ਤੁਹਾਨੂੰ ਭੇਜਿਆ ਕਿ ਨਹੀਂ ਉੱਥੇ? ਨਹੀਂ, ਬੁਕਿੰਗ ਤੇ ਆਪਣਾ ਕਿਹਨੇ ਕੀਤੀ? ਇਹਨਾਂ ਨੇ ਕੀਤੀ?
ਉਹਨੂੰ ਜ਼ਿਆਦਾ ਪਤਾ।